ਤੇ ਜੋਰਾ ਵਾਲਾ ਜਿਹੜਾ ਕੈਰੈਕਟਰ ਸੀ, ਉਹ ਤੁਸੀਂ ਕਿਵੇਂ ਪਲੇ ਕੀਤਾ? ਮਤਲਬ ਕਿਵੇਂ ਸਬਬ ਬਣਿਆ ਤੇ ਤੁਸੀਂ ਇਦਾਂ ਨਹੀਂ ਸੀਗਾ ਕਿ ਮੈਂ ਨਹੀਂ ਪਲੇ ਕਰਨਾ, ਥੋੜਾ ਡਿਫਰੈਂਟ ਕੈਰੈਕਟਰ ਹੈ?
ਨਹੀਂ, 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 ਜਿਹੜੇ ਜਿੰਨੇ ਵੀ ਐਕਟਰ ਹੈ ਨਾ, ਚਾਹੇ ਉਹ ਥੀਏਟਰ ਤੋਂ ਹੈ ਔਰ ਚਾਹੇ ਉਹ ਬਿਨਾਂ ਥੀਏਟਰ ਤੋਂ ਹੈ, ਇੱਦਾਂ ਕਿਸੇ ਇੰਸਟੀਚਿਊਟ ਤੋਂ ਸਿੱਖ ਕੇ ਆਏ ਆ ਜਾਂ ਕਿਸੇ ਨੇ ਡਿਪਲੋਮਾ ਕੀਤਾ ਜਾਂ ਥੀਏਟਰ ਦੀ ਐਮਏ ਕੀਤੀ ਹੈ, ਜਦੋਂ ਨਾਟਕ ਕਰਦੇ ਆ ਜਾਂ ਜਦੋਂ ਵੀ ਉਹਨਾਂ ਦੇ ਦਿਮਾਗ 'ਚ ਫਿਲਮ ਆਉਂਦੀ ਹੈ, ਕਰੈਕਟਰ ਆਉਂਦੇ ਆ, ਤਾਂ ਉਹ ਹਰ ਇੱਕ ਐਕਟਰ ਚਾਹੁੰਦਾ ਕਿ ਮੈਂ ਯਾਰ ਅਲੱਗ-ਅਲੱਗ ਕਰੈਕਟਰ। ਕੋਈ ਵੀ ਐਕਟਰ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਇਹ ਥਾਟ ਹੋਵੇ ਕਿ ਮੈਂ ਇੱਕੋ ਟਾਈਪ ਦੇ ਕਰੈਕਟਰ ਕਰਾਂ। ਮਜਬੂਰੀ ਹੁੰਦੀ ਹੈ ਕਈਆਂ ਨੂੰ, ਲਈ ਜਾਂਦੇ ਵਿਚਾਰਿਆਂ ਨੂੰ, ਉਹ ਵੱਖਰੀ ਗੱਲ ਹੈ, ਪਰ ਕੋਈ ਐਕਟਰ ਚਾਹੁੰਦਾ ਨਹੀਂਗਾ। ਉਹ ਚਾਹੁੰਦਾ ਕਿ ਯਾਰ ਮੈਂ ਅੱਜ ਨੈਗੇਟਿਵ ਕੀਤਾ, ਕੱਲ੍ਹ ਨੂੰ ਹੋਰ ਕਰਾਂ, ਮੈਂ ਪੋਜ਼ੀਟਿਵ ਵੀ ਕਰਾਂ, ਮੈਂ ਫਿਰ ਕੁਝ ਸਨਕੀ ਕਰੈਕਟਰ ਕਰਾਂ, ਕੁਝ ਇੱਦਾਂ ਦੇ ਮਤਲਬ ਅਲੱਗ-ਅਲੱਗ ਕਰੈਕਟਰ ਕਰਾਂ। ਮੇਰੇ ਹਿੱਸੇ ਆਏ ਆ ਤਾਂ ਮੇਰੀ ਕਿਸਮਤ ਚੰਗੀ ਹੈ ਸ਼ਾਇਦ, ਇਸ ਕਰਕੇ ਆ ਰਹੇ ਆ। ਤਾਂ ਜੋਰੇ ਵਾਲਾ ਕਰੈਕਟਰ ਇਹ ਸੀਗਾ ਕਿ ਮੈਂ ਐਕਟਿੰਗ ਸ਼ੁਰੂ ਤੋਂ ਕਰ ਰਿਹਾ ਸੀ, ਐਕਟਿੰਗ ਕਰਨ ਵਾਸਤੇ ਹੀ। ਉਸ ਤੋਂ ਪਹਿਲਾਂ ਫਿਰ ਮੈਂ ਡਾਇਰੈਕਸ਼ਨ 'ਚ ਆ ਗਿਆ ਸੀਗਾ, ਪਰ ਮੈਂ ਐਕਟਿੰਗ ਸ਼ੁਰੂ ਕਰਨਾ ਚਾਹੁੰਦਾ ਸੀ ਇਹੋ ਜਿਹੇ ਕਰੈਕਟਰ ਨਾਲ ਕਿ ਜਿਹੜਾ ਪਹਿਲਾ ਹੀ ਕਰੈਕਟਰ ਕਰਾਂ ਤੇ ਕਲਿੱਕ ਹੋ ਜੇ ਕਿ ਹਾਂ ਯਾਰ ਇਹ ਮੁੰਡੇ ਨੇ ਕੰਮ ਕੀਤਾ। ਤਾਂ ਛੋਟਾ ਕਰੈਕਟਰ ਨਹੀਂ ਸੀ ਮੈਂ ਕਰਨਾ। ਛੋਟਾ ਇਹਦਾ ਭਾਵ ਵੀ ਕਰ ਲੈਂਦਾ, ਪਰ ਇੰਡਸਟਰੀ ਦੀ ਪ੍ਰੋਬਲਮ ਹੈ, ਜਿਹਨੇ ਇੱਕ ਅੱਜ ਦੋ ਡਾਇਲੋਗ ਵਾਲਾ ਕੰਮ ਕਰ ਲਿਆ ਨਾ, ਤੇ ਉਹ ਸਾਰੀ ਫਿਰ ਉਮਰ ਦੋ ਦੋ ਡਾਇਲੋਗ ਵਾਲਾ ਹੀ ਕੰਮ ਉਹਨੂੰ ਮਿਲਦਾ। ਪ੍ਰਿੰਸ ਬਾਈ ਵਰਗੇ ਬਹੁਤ ਘੱਟ ਐਕਟਰ ਹੁੰਦੇ ਆ ਜਾਂ ਬਹੁਤ ਘੱਟ ਕਿਸਮਤ ਹੁੰਦੀ ਹੈ, ਜਿਵੇਂ ਪ੍ਰਿੰਸ ਬਾਈ ਨੂੰ ਬਾਈ ਗਿੱਪੀ ਮਿਲ ਗਏ, ਔਰ ਹਰ ਇੱਕ ਬੰਦੇ ਨੂੰ ਗਿੱਪੀ ਬਾਈ ਨਹੀਂ ਨਾ ਮਿਲ ਸਕਦੇ, ਵੀ ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਵੱਡੀ ਕਲਿੱਕ ਮਾਰੀ। ਤਾਂ ਮੈਂ ਆਪਣੇ ਆਪ ਨੂੰ ਹੀ ਸੀਗਾ ਕਿ ਇੱਕ ਵੱਡਾ ਕਰੈਕਟਰ ਕਰਾਂਗੇ, ਉਸ ਤੋਂ ਬਾਅਦ ਹੀ ਪੈਰ ਚੱਕਾਂਗੇ, ਤਾਂ ਜੋਰਾ ਵਾਲਾ ਕਰੈਕਟਰ ਮਿਲਿਆ, ਮੈਂ ਕਰ ਲਿਆ।
ਦੂਜਾ, ਤੁਹਾਨੂੰ ਲੱਗਦਾ ਕਿ ਇੰਨਾ ਕੰਮ ਕਰਨ ਤੋਂ ਬਾਅਦ ਵੀ ਇੰਡਸਟਰੀ ਵਿੱਚ ਤੁਹਾਡੀ ਕਲਾ ਦਾ ਮੁੱਲ ਨਹੀਂ ਪੈ ਰਿਹਾ? ਤੁਸੀਂ ਇਸ ਗੱਲ ਤੋਂ ਐਗਰੀ ਕਰਦੇ ਹੋ? Because ਜਿਵੇਂ ਤੁਸੀਂ ਕਿਹਾ ਕਿ ਮੈਂ ਕਦੇ ਇੱਧਰ ਹੁੰਦਾ, ਕਦੇ ਉੱਧਰ ਹੁੰਦਾ, because ਕੰਮ ਨਹੀਂ ਇੰਨਾ ਹੁੰਦਾ।
ਨਹੀਂ, ਜੇ ਕਲਾ ਦੀ ਮੁੱਲ ਦਾ ਨਹੀਂ ਪੈ ਰਿਹਾ, ਮੁੱਲ ਦੀ ਗੱਲ ਕਰੋ ਤਾਂ ਜੇ ਮੈਂ warning2 ਦੇ ਵਿੱਚ ਹੈਗਾ ਤਾਂ ਮਤਲਬ ਮੁੱਲ ਪੈ ਰਿਹਾ। ਜੇ ਮੈਂ ਕ੍ਰਿਮੀਨਲ ਵਰਗੀ ਫਿਲਮ ਦੇ ਵਿੱਚ ਇੰਨਾ ਇੰਪੋਰਟੈਂਟ ਕਰੈਕਟਰ ਕਰ ਰਿਹਾ ਤਾਂ ਮਤਲਬ ਮੁੱਲ ਪੈ ਰਿਹਾ। ਜੇ ਮੈਂ ਪਲਸਤਰ ਵਰਗੀ ਵੈਬ ਸੀਰੀਜ਼ ਦੇ ਵਿੱਚ ਇੰਨਾ ਇੰਪੋਰਟੈਂਟ ਕਰੈਕਟਰ ਮੈਨੂੰ ਪ੍ਰਿੰਸ ਬਾਈ ਨੇ ਦਿੱਤਾ, ਤਾਂ ਮੈਂ ਨਹੀਂ ਕਹਿ ਸਕਦਾ ਕਿ ਇਹ ਕਲਾ ਦਾ ਮੁੱਲ ਨਹੀਂ ਪੈ ਰਿਹਾ। ਕਲਾ ਦਾ ਮੁੱਲ ਜਿੱਥੇ ਪੈ ਰਿਹਾ ਉੱਥੇ ਪੈ ਰਿਹਾ। ਹਾਂ, ਕੁਛ ਥਾਵਾਂ 'ਤੇ ਇੱਦਾਂ ਵੀ ਉੱਥੇ ਕਲਾ ਦਾ ਮੁੱਲ ਜੇ ਤੁਸੀਂ ਪੈਸੇ ਨੂੰ ਨਾਲ ਅਟੈਚ ਕਰਕੇ ਰੱਖੋ ਤਾਂ ਤੁਹਾਡਾ ਮੁੱਲ ਆ, ਉਹ ਕਲਾ ਦਾ ਨਹੀਂ ਹੈ। ਜਾਂ ਕਹਿ ਲਓ ਵੀ ਤੁਹਾਨੂੰ ਵੀ ਤਾਂ ਪੈਸੇ ਇਸ ਲਈ ਨਹੀਂ ਦੇਣਾ ਚਾਹੁੰਦੇ ਕਿ ਤੁਹਾਨੂੰ ਇਸ ਕਰਕੇ ਨਹੀਂ ਕਿ ਤੁਸੀਂ ਐਕਟਰ ਚੰਗੇ ਨਹੀਂ, ਤੁਸੀਂ ਐਕਟਰ ਚੰਗੇ ਹੋ ਪਰ ਫਿਰ ਵੀ ਨਹੀਂ ਪੈਸੇ ਮਿਲ ਰਹੇ, ਫਿਰ ਉਹ ਕਲਾ ਦਾ ਮੁੱਲ ਵਾਲਾ ਤਾਂ ਕੰਮ ਰਹਿ ਨਹੀਂ ਗਿਆ ਨਾ ਉੱਥੇ। ਫਿਰ ਤਾਂ ਤੁਹਾਡੀ ਪਰਸਨਲ ਆ ਵੀ ਯਾਰ ਅੱਛਾ ਇਹਨੂੰ ਇੰਨੇ ਕੁ ਦੇ ਦਿੰਦੇ ਆ, ਤਾਂ ਕਲਾ ਦਾ ਮੁੱਲ ਪੈ ਰਿਹਾ। ਪਰ ਹੋਰ ਵੀ ਅੱਛਾ ਹੋਵੇਗਾ ਕਿ ਜੇਕਰ ਜਿਹੜੇ ਪਾਸੇ ਇੱਧਰੋਂ ਪੂਰੀ ਸੰਤੁਸ਼ਟੀ ਹੈ, ਪਰ ਆਸੇ-ਪਾਸੇ ਜਿਹੜੇ ਕੰਮ ਕਰਾਉਂਦੇ ਆ ਤਾਂ ਜੇ ਉਹ ਬਜਟ ਨੂੰ ਵੀ ਕਲਾ ਦਾ ਮੁੱਲ ਪਾ ਦਿਆ ਕਰਨ।